ਹੋ ਹੋ। ਲਾ ਰੱਖੀ ਆ ਤੜਕੇ ਤੜਕੇ ਰੀਝ ਨੌਜਵਾਨ ਨੇ ਟਰੈਕਟਰ ਤੇ। ਖੇਤ ਜਾਂਦੇ ਸੀ ਹਰਾ ਚਾਰਾ ਲੈਣ ਭਾਈ, ਤੇ ਨਾਟ ਦਿਸ ਗਿਆ ਇਹਨੂੰ ਢਿੱਲਾ। ਤੇ ਚਾਚੇ ਨੇ ਬਣਾਤੀ ਗੱਲਬਾਤ ਟਰੈਕਟਰ ਦੀ, ਤੇ ਕੱਲ੍ਹ ਵਾਲੀ ਵੀਡੀਓ 'ਚ ਵੀ ਆਪਾਂ ਇਹ ਗੱਲ ਦੱਸੀ ਸੀ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਤਕੜੇ ਹੋ?
ਹਾਂ, ਠੀਕ ਠਾਕ ਭਾਈ, ਵਧੀਆ।
ਠੀਕ ਆ ਭਾਈ, ਠੀਕ ਹੀ ਚਾਹੀਦੇ ਆ। ਉਹ ਨਾ ਮਾਰ ਜੇ ਸਲਿੱਪ ਉੱਤੋਂ ਦੀ। ਡਬਲ ਕਰੀਏ ਇਹ। ਪਰ ਲੋਟ ਆ ਫਿਰ ਕੰਮ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 18 ਹਾੜ, 3 ਜੁਲਾਈ, ਬਰਾ 2025, ਦਿਨ ਵੀਰਵਾਰ ਦਾ। ਹਾਂ, ਰੋਟ ਲਾਉਣਾ ਰਾ ਕੇ ਰੱਖ ਕੇ ਆਏ ਆ ਕੱਲ੍ਹ ਆਪਾਂ ਹੱਥ ਨੇ, ਤੇ ਰੋਟ ਚੱਕ ਕੇ ਲਿਆਵਾਂਗੇ ਆ ਕੇ। ਪਹਿਲਾਂ ਹਰਾ ਚਾਰਾ ਲੈਣ ਚੱਲੇ ਆਂਗੇ ਤੇ ਹਰਾ ਚਾਰਾ ਲਿਆ ਕੇ ਤੇ ਫਿਰ ਆਪਾਂ ਰੋਟ ਚੱਕ ਕੇ ਲਿਆਉਣਾ ਤੇ ਉਹ ਮਾਹੌਲ ਚਾਲ ਤੁਹਾਨੂੰ ਦਿਖਾਉਣੇ ਆ। ਸਤਿ ਸ੍ਰੀ ਅਕਾਲ ਚਾਚਾ ਜੀ। ਕੀ ਹੋਇਆ ਸੀ ਟਰੈਕਟਰ ਨੂੰ?
ਉਹ ਇਹਦਾ ਕੇਸ ਤਾਂ ਉੱਥੋਂ ਵੀ ਮੰਡੀ ਤੋਂ ਵੀ ਮਸਾਂ ਨਿਕਲੀ, ਉਹ ਵਿੱਚ ਜਿਹੜੀ ਕੋਲੀ ਜਿਹੀ ਫਸ ਗਈ ਸੀ ਐਡੀ ਕੁ।
ਉਹ ਇਹਦੇ ਚ ਆ ਨਿਊਜ਼ਲ ਵਾਲੇ ਸਿਸਟਮ ਚ।
ਥੱਲੇ ਆ ਭਰਾ ਚ ਸੀ।
ਕਿਵੇਂ ਖੋਲ੍ਹੀ ਫਿਰ ਉਹ?
ਉਹਨਾਂ ਨੇ ਵੈਲਡ ਵੁਲਡ ਕਰਕੇ ਪੱਟੀ ਵਿੱਚੋਂ।
ਅੱਛਾ ਕਿ ਠੀਕ ਹੈ। ਤੇ ਉਹ ਸਿਸਟਮ ਕਿੰਨਾ ਕੁ ਵਿਗੜਿਆ ਹੋਇਆ ਸੀਗਾ?
ਸਿਸਟਮ ਤਾਂ ਠੀਕ ਹੀ ਸੀ ਸਰ।
ਠੀਕ ਹੀ ਸੀਗਾ। ਟੈਪਟਾਂ ਢਿੱਲੀਆਂ ਸੀ?
ਸਾਰਾ ਕੁਛ ਠੀਕ ਉਹ ਕਰਤਾ।
ਸਾਬਣ ਨਾਲ ਧੋਤਾ ਲਾ ਕੇ, ਸਾਬਣ ਲੱਗੀ।
ਉਹ ਡੇਵਰਾ ਕਹਿੰਦਾ, ਮੈਂ ਕਿਹਾ ਹੁਣ ਜੜ ਤਾਂ ਆਪਾਂ ਦੇਵਾਂਗੇ, ਉਹ ਇਹ ਜੇ ਡੇਵਰਾ ਕਹਿੰਦਾ ਲੈ ਆਈਏ ਉਹਨੇ।
ਠੀਕ ਹੈ। ਤੇ ਮਿਸਤਰੀ ਨੂੰ ਲਿਆਏ ਸੀ ਬਾਈ, ਕਹਿੰਦੇ 10 ਕੁ ਮਿੰਟਾਂ ਤੇ ਗੱਲ ਰਾਹ ਪੈ ਗਈ ਸੀਗੀ ਤੇ ਲੋਟ ਸੀਗਾ ਕੰਮ। ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖੋ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਕਰ ਲਿਓ ਭਾਈ, ਜਿਹਨੇ ਨਹੀਂ ਕਰਿਆ, ਫੋਲੋ ਵੀ ਜਰੂਰ ਕਰ ਲਿਓ। ਇੰਸਟਾ ਤੇ ਵੀ ਆਪਣਾ ਇਹੀ ਨਾਂ ਤੇ ਖਾਤਾ, ਉੱਥੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ ਇੰਸਟਾਗ੍ਰਾਮ ਤੇ ਵੀ ਭਾਈ। ਤੇ ਬਾਕੀ ਲੋਟ ਆ ਮਾਹੌਲ ਆ ਛੱਤੂ ਤੇ ਆਪਾਂ ਜਾਵਾਂਗੇ ਰੋਟ ਚੱਕਣ। ਕੱਲ੍ਹ ਇਕੱਠਾ ਰੱਖ ਕੇ ਆਏ ਸੀ ਨਾਲ ਦੇ ਪਿੰਡ, ਉੱਥੇ ਬਣਾਉਂਦੇ ਹੁੰਦੇ ਆ ਓਵਨ 'ਚ। ਤੇ ਪਹਿਲਾਂ ਵਾਲੇ ਰੋਟ ਉਹ ਲੱਗਦੇ ਹੁੰਦੇ ਸੀਗੇ ਘਰੇ ਹੀ ਪਾਥੀਆਂ ਦੀ ਬਾਲ ਕੇ ਉਹ ਧੂਣੀ। ਉਹ ਰੋਟ ਚਾਚਾ ਜ਼ਿਆਦੇ ਸਵਾਦ ਨਹੀਂ ਹੁੰਦੇ ਸੀ?
ਓਏ ਹੁਣ ਸੁੱਖ ਦਾ ਯੋਗ ਆ।
ਸੁੱਖ ਦਾ ਯੁੱਗ ਆ ਗਿਆ। ਹੁਣ ਵਾਲਾ ਦਾ ਬਸ ਉਹੀ ਆ ਗੱਲ ਆ ਚਾਚਾ, ਚਾਹੇ ਕੇਕ ਖਾ ਲਿਆ ਕਿ ਰੋਟ ਖਾ ਲਿਆ।
ਪਰਸੋਂ ਚੌਥੇ ਮੈਂ ਕੱਲਾ ਸੀਗਾ, ਪਿਛਲੀਆਂ ਗੱਲਾਂ ਯਾਦ ਆ ਪੁਰਾਣੀਆਂ ਜਿਹੜੀਆਂ ਉਹ ਹੁੰਦਾ ਸੀਗਾ ਜਿਹੜਾ ਜੁਗਾੜ ਵੀ ਆਏ ਹੁੰਦਾ ਸੀ ਉਦੋਂ, ਅਸਲ ਜ਼ਿੰਦਗੀ ਮੈਨੂੰ ਲੱਗਦਾ ਠੀਕ ਸੀਗੀ।
ਪਹਿਲਾਂ।
ਹਾਂ, ਮੇਰੇ ਹਿਸਾਬ ਨਾਲ ਹੁਣ ਜ਼ਿੰਦਗੀ ਹੈ ਨਹੀਂ ਕਿਸੇ ਦੀ ਕੋਈ।
ਹਾਂ, ਹੁਣ ਤਾਂ ਬਸ ਸ਼ੋਸ਼ੇਬਾਜ਼ੀਆਂ ਚਾਚਾ, ਦੇਖਾ ਦਿਖਾਵੇ 'ਚ ਹੀ ਚੱਲ ਰਿਹਾ ਕੰਮ ਹੁਣ ਬਸ।
ਦੁੱਕੀ ਕਿਸੇ ਕੋਲੇ ਹੈ ਨਹੀਂ। ਉਦੋਂ ਐਂ ਤਾਂ ਲੱਗਦਾ ਸੀ ਵੀ ਪੈਸਾ ਹੈ ਨਹੀਂਗਾ,
ਹਾਂ, ਪਰ ਹੈਗੇ ਸੀ।
ਪੈਸੇ ਹੁੰਦੇ ਸੀ। ਗੱਲ ਕਰ ਜਵਾਕਾਂ ਨੂੰ ਲੀੜੇ ਨਹੀਂ ਲੈ ਕੇ ਦਿੰਦਾ ਸੀ, ਮੈਨੂੰ ਕਹਿਣ ਨੂੰ ਰੋਜ਼ ਜੀ ਕਰਦਾ ਤਾਂ ਮੈਂ ਆਪ ਨੂੰ ਫਿਰ ਕਚਾਈ ਜੀ ਆਉਂਦੀ ਯਾਰ ਉਹ ਗੱਲ।
ਹਾਂ, ਉਹ ਚੋ ਇਹਦੇ 'ਚ ਕੀ ਆ ਫਿਰ। ਤੇ
ਇੱਕ ਲੀਡਰਾਂ ਵਾਲੇ ਲੀੜੇ ਲਏ ਸੀ ਉਹ ਉਦੋਂ ਅੰਦਰਲੇ ਘਰ ਹੁੰਦੇ ਸੀ, ਇੱਥੇ ਵੀ ਆ ਗਏ ਉਹ ਨਾ ਪਤਾ ਨਹੀਂ ਪਾਟੇ ਦਾ ਕਈ ਸਾਲ ਨਹੀਂ।
ਹਾਂ
ਪਜਾਮਾ ਚਿੱਟਾ ਆ ਥਾਨਾ ਜਾਂ ਵੇਚਣ ਵਾਲੇ ਉਹ ਜਿਹੜੇ ਭਾਊ ਜੀ ਹੁੰਦੇ ਰਫੂਜੀ ਉਹ ਵੇਚਦੇ।
ਹਾਂ ਹਾਂ
ਪਜਾਮਾ ਚਿੱਟਾ ਤੇ ਵਿੱਚ ਇਹਦੀਆਂ ਖਾਕੀ ਲੀਆਂ ਤੇ ਇੱਕ ਚਿੱਟੀਆਂ ਲੀਆਂ ਸੀ, ਤੇ ਉਹ ਖਾਕੀ ਲੀਆਂ ਤੇ ਝੁੱਗਿਆਂ ਦੀਆਂ ਪਤਾ ਹੀ ਨਹੀਂ ਕਿੱਧਰ ਗਈਆਂ,
ਹਾਂ, ਚਿੱਟੇ ਰਹਿ ਗਿਆ ਅਗਲਾ।
ਉਹ ਚਿੱਟੇ ਜਾਲੀਆਂ ਰਹਿ ਗਈਆਂ।
ਹਾਂ,
ਇਹ ਜਿਹਾ ਕੁਛ ਹੁੰਦਾ ਸੀ ਤੇ ਉਹ ਉਹੀ ਪਾਈ ਗਏ ਆ 3-4 ਸਾਲ, ਵਿਆਹ ਵੀ ਉਹਦੇ ਨਾਲ ਹੀ, ਜਾਲੀ ਵਾਲੇ ਨਹੀਂ। ਇਹ ਜਿਹਾ ਕੁਛ ਹੁੰਦਾ ਸੀ। ਉਹ ਗੱਲਾਂ ਯਾਦ ਕਰ ਕਰ ਮੈਂ ਕਿਹਾ ਲੈ ਭਾਈ ਨੇ ਉਦੋਂ
ਠੀਕ ਹੈ। ਕਿਹੋ ਜਿਹਾ ਮਾਹੌਲ ਹੁੰਦਾ ਸੀ।
ਉਹ ਚੰਗੇ ਸੀ ਸੌਦਾ।
ਤੇ
ਵਿਆਹ ਦੇ ਪੈਸੇ ਇੰਨੇ ਲਾਉਂਦੇ ਆਪਣੇ, ਹੁਣ ਗੁੱਡੀ ਦਾ ਵਿਆਹ ਤਾਂ 40-45 ਸਾਲ ਪਹਿਲਾਂ ਕਰਿਆ ਸੀ, ਸਾਨੂੰ ਝੁੱਗੇ ਨਹੀਂ ਲੈ ਕੇ ਦਿੱਤੇ ਤੇ ਉਦੋਂ ਰੁਪਈਆ ਦੇ ਹੁਣ ਦੇ ਹਿਸਾਬ ਨਾਲ ਤਾਂ 35-40 ਲੱਖ ਲੱਗੇ ਸੀ।
ਹਾਂ ਹਾਂ,
ਤੇ ਗੱਲ ਕਰ ਜਵਾਕਾਂ ਦੇ ਲੀੜੇ ਨਹੀਂ, ਉਹਨਾਂ ਨੂੰ ਸਿਉਣਾ ਬਥੇਰੋ ਦੇਤਾ ਸੀ।
ਜਵਾਕ ਬਹੁਤ। ਠੀਕ ਹੈ,
ਕਿਤੇ ਸੁਣਦੇ ਹੋਣਗੇ ਆਖਣਗੇ।
ਕੋਈ ਨਾ। ਤੇ ਐਂ ਚਾਚਾ ਭਾਈ ਇਹ ਗੱਲਾਂ ਬਹੁਤ ਸੁਣਾਉਂਦਾ ਹੁੰਦਾ, ਵਾਹਵਾ ਟਾਈਮ ਬਾਅਦ ਅੱਜ ਕੈਮਰਾ ਧਰਿਆ ਚਾਚੇ ਤੇ। ਲੰਘਦੇ ਟੱਪਦੇ ਕਈ ਵਾਰੀ ਐਂ ਟੱਪ ਜਾਂਦੇ, ਕਈ ਵਾਰ ਬਣਾ ਲੈਂਦੇ।
ਪਿਛਲੀਆਂ ਪਹਿਲੀ ਗੱਲ ਤਾਂ ਨਿੱਕਰ ਹੀ ਨਹੀਂ ਜੁੜਦੀ ਸੀ ਪੁਰਾਣੇ ਜ਼ਮਾਨੇ 'ਚ, ਇੱਥੇ ਪਾੜ ਜਾਂਦੇ ਰੋਜ਼। ਪਹਿਲਾਂ ਤਾਂ ਜੂਤ ਪੈਂਦੇ ਘਰੇ ਟੋਭੇ ਤੇ, ਘਸਾ ਘਸਾ ਪਾੜ ਜਾਂਦੇ, ਰੋਜ਼ ਪਾੜ ਜਾਂਦੀਆਂ।
ਹਾਂ
ਤੇ ਸਿਉਣੀ ਕਿਹਦੀ, 1.5 ਫੁੱਟ ਦਾ ਨਾਲਾ ਹੁੰਦਾ ਸੀ ਉਹਦੇ ਵਿੱਚ, ਉਹ ਲਮਕਦਾ ਫਿਰਦਾ ਹੈ। ਤੇ ਜਿਹੜੇ ਪੁਰਾਣੇ ਲੀੜੇ ਤੀੜੇ ਹੁੰਦੇ ਸੀਗੇ ਉਹਨਾਂ ਨੇ ਪਾੜ ਪੂੜ ਕੇ ਫੇਰ ਸਿਉਂ ਦਿੰਦੇ ਸੀਗੇ।
ਹਾਂ, ਤੂੰ ਫੇਰ ਛੇਤੀ ਵੜ ਜਾਂਦੀ।
ਆਹ ਕਿਹੜੀ ਆਹ ਦਿੰਦੇ ਸੀਗੇ ਰੁਪਈਆ ਲਿਆ ਕੇ।
ਹਾਂ
ਉਹ ਮੇਰੇ ਪੁਰਾਣੀਆਂ ਗੱਲਾਂ ਸਾਰੀਆਂ ਯਾਦ ਆਈ ਗਈਆਂ, ਮੈਂ ਐਂ ਐਂ ਕਰਦੇ ਹੁੰਦੇ ਪੰਗੇ,
ਹਾਂ, ਤੇ ਬਾੜੀ ਕਿਵੇਂ ਆਪਣੀ?
ਕੁੱਟੀ ਖਾਣੇ ਹੁੰਦੇ ਸੀ। ਵਾੜੀ ਵਾੜੀ ਹੁਣ ਸਿਆਲ ਵਾਲੀ ਤਾਂ ਬਹਾਲ ਹੋ ਜੂ, ਗਰਮੀ ਵਾਲੀ ਤਾਂ ਗਰਮੀ ਨੂੰ ਵੀ ਕੰਨ ਭੁੰਨ ਤੇ।
ਠੀਕ ਹੈ।
ਉਸ ਤਾਂ ਭੇਡਾਂ ਖਾ ਕੇ ਕਾਮਯਾਬ ਦਾ ਹੋ ਜਾਂਦੀ
ਤੇ ਕੁਛ ਉਹਦੇ ਵਿੱਚ ਦੀ ਲੀਹਾ ਬਣਾ ਲਿਆ ਸੀ।
ਨਾ।
ਹਾਂ,
ਨਿੱਕੇ ਨੇ ਕੋਲੇ ਖੜੇ ਨੇ ਅਖਬਾਰ ਦਾ ਭੇਡਾਂ ਤੋਂ ਕਹਿੰਦੇ ਨੇ ਚੌਲ ਜਿਹੜੇ ਵਾਹ ਵਾਹ ਉਗਰੇ, ਚੌਲ ਤਾਂ ਪੂਰੇ ਵਧੀਆ ਉਗਰੇ ਸੀ।
ਅੱਛਾ ਜੀ, ਠੀਕ ਹੈ,
ਉਹ ਉੱਥੇ ਛੱਡਾਂਗੇ ਪਰਲੇ ਸਿਰੇ ਇੱਕ ਕਨਾਲ ਥਾਂ,
ਉੱਥੇ ਲਾਇਆ ਕਰਾਂਗੇ ਸਬਜ਼ੀ ਸੱਪਾ।
ਤੇ ਹੋਰ ਗੰਢੇ ਗੁੰਡੇ ਤੇ ਕਨਾਲ ਥਾਂ ਚੋਂ ਸਾਰੇ ਘਰਾਂ ਨੂੰ ਮੁੱਕੜੇ ਨਹੀਂ।
ਠੀਕ ਹੈ। ਜਾਣਾ ਤਾਂ ਨਹੀਂ ਖੇਤ, ਅਸੀਂ ਤਾਂ ਹਿੰਮਤ ਨਾਲ ਮੁੜ ਕੇ ਆਵਾਂਗੇ। ਆਹ ਕੀ ਰੱਖਿਆ ਪਿਆ?
ਇਹ ਵੱਡੇ ਲੈ
ਆ ਕੇ ਰੋਟ ਰੂਟ ਚੱਕ ਕੇ ਲਿਆਵਾਂ। ਕਿਵੇਂ ਗਲਗਾ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਕਾਲੇ ਵੱਲੋਂ, ਕਾਲਾ ਮਲੇਸ਼ੀਆ ਵਾਲਾ।
ਇੱਕ ਆ ਸੀਟ ਬਦਲਾਉਣੀ ਆ ਤੇ ਇੱਕ ਆ ਸਾਡੇ ਸੀਟਾਂ ਲਵਾ ਕੇ ਛਤਰੀ ਦੂਜੀ ਫਾਈਬਰ ਲਵਾਵਾਂਗੇ।
ਨਾ ਜਿਹੜੀ ਪਹਿਲਾਂ ਸੀਟ ਖੋਲੀ ਸੀ ਇਹਦੇ ਨਾਲ ਦੀ ਰੀਜਨਲ, ਉਹ ਕਿੱਥੇ ਆ?
ਉਹ ਖਾਸਮਾ ਹੈ ਹੀ ਨਹੀਂ, ਟੁੱਟ ਗਈ ਉਹ।
ਟੁੱਟ ਤਾਂ
ਟੁੱਟੀ ਤਾਂ ਕਿੱਥੇ ਆ ਉਹ ਤਾਂ ਮੈਂ ਕਿਹਾ
ਟੁੱਟੀ ਤਾਂ ਨਹੀਂ ਸੀ, ਇਹ ਤਾਂ ਸਾਬਤੀ ਸਬੂਤ ਸੀਗੀ ਚਾਚਾ।
ਉਹ ਨਹੀਂ, ਉਹ ਮੈਂ ਕਿਹਾ ਕਿਤੇ ਉੱਥੇ ਨਾ ਪਈ ਹੋਵੇ ਕੁਰੀਆਂ ਵਾਲੀ।
ਹਾਂ,
ਉਹ ਕੀ ਆ ਉਹਦਾ ਨਾਂ ਜਿਹੜਾ ਆਉਂਦਾ ਹੁੰਦਾ ਜੀਪ ਜੀ ਲੈ ਕੇ ਨਹੀਂ ਆਉਂਦਾ ਹੁੰਦਾ।
ਵਕੀਲ ਨਾਲ ਤਾਂ ਨਹੀਂ ਬੱਟਾ ਸੱਟਾ ਕਰਿਆ ਸੀ ਕਿਤੇ ਕਵਾੜ ਚ?
ਰੋਜ਼ ਰੋਜ਼ ਨਹੀਂ ਧੋਂਦੇ ਹੁੰਦੇ ਹੈ ਓਏ।
ਚੱਲ ਕੋਈ ਨਾ, ਵੇਖਦੇ ਆ ਆਪਾਂ, ਲਾਇਆ ਮੈਂ ਕੋਈ ਨਵੀਂ ਸੀਟ ਯਾਰ।
ਕੱਲ ਟਰੈਕਟਰ ਮੈਂ ਧੋਤਾ, ਕਹਿੰਦਾ ਵਧੀਆ ਨਹੀਂ ਧੋਤਾ ਕਹਿੰਦਾ ਤੂੰ।
ਅੱਛਾ ਇਹ
ਆ ਹੈਂਡਲ ਮਾਰ,
ਆ ਦੇਖ।
ਕੌਣ
ਹੈਂਡਲ ਮਾਰ, ਮੈਂ ਤਾਂ ਤੱਕੀ ਕਰੇਗਾ।
ਹੁਣ ਹੈਂਡਲ ਦੇ ਹੱਥ ਛੱਡਦਾ, ਜੇ ਕਾਲੇ ਹੱਥ ਕਰ ਤਾਂ ਰੱਖੇ ਹੀ ਹੈਗੇ।
ਮੈਂ ਨਹੀਂ ਮਾਰ ਮੋਰ ਹੈਂਡਲ ਮਾਰ ਪਾਇਆ ਦੀ ਬਹਿ ਨਾ ਜਾ ਕੀ ਕੰਮ ਤੂੰ
ਇਹ ਸਾਈਡ ਸੇ
ਤੇਲ ਤਾਂ ਅੱਜ ਵੀ ਨਹੀਂ ਵੇਖਿਆ ਲੈ ਪਹਿਲਾਂ ਵੀ ਤੇਲ ਬਦਲਿਆ ਵੀ
ਤੇਲ ਤੂਲ ਤੇ ਵਾਹ ਦੀ।
ਤੇਲ ਨੂੰ ਕੀ ਆ ਚਾਚਾ ਯਾਰ, ਤੇਲ ਤੂਲ ਤਾਂ ਤੂੰ ਆਪੇ ਹੀ ਦੱਸ ਦੂ ਟਰੈਕਟਰ।
ਚੱਲ ਫਿਰ ਮਾਰ ਸਰਫ ਸਰਫ ਮਾਰ ਅੱਜ।
10 ਲੀਟਰ ਵਾਲੀ ਢੋਲੀ ਭਰ ਗਈ ਵਿੱਚੋਂ ਇਹਦੋਂ।
ਕਾਹਦੇ ਨਾਲ? ਤੇਲ ਨਾਲ।
ਆਹੋ
ਇਹਨੂੰ ਦੱਸੀ ਕਚਰਾ ਕੀ ਕੁਛ ਨਿਕਲ, ਦੱਸੀ ਨੂੰ ਲੋਹਾ ਕਰਨ ਨਿਕਲ ਵਿੱਚੋਂ।
ਲੋਹਾ ਤਾਂ ਲਿਆ ਫਿਰ ਸੱਦ ਕੇ ਵਕੀਲ ਨੂੰ, ਲੋਹਾ ਹੀ ਵੇਚ ਦਿੰਨੇ ਆ ਪਹਿਲਾਂ ਤਾਂ ਆਪਾਂ ਸੌਖੇ ਹੋਈਏ।
ਲੋਹਾ ਹੀ ਆ ਹੁਣ ਲੋੜ ਉਹ ਸੇਠੀ ਨੂੰ ਕਿ ਕੀ ਆ ਉਹਦਾ ਨਾਂ ਜਿਹੜਾ ਆਉਂਦਾ ਹੁੰਦਾ ਜੀਪ ਜੀ
ਚੱਲ ਕਾਲਿਆ ਯਾਰ।
ਆਹ ਲੈ ਕੱਪੜਾ ਧਰਨਾ।
ਫੋਨ ਕਰ ਦੇ।
ਆਹ ਉਹ ਸੁੱਚ ਜੀ ਜਮੀ ਖਰਾਬ ਹੋ ਗਈ,
ਕਿਹੜੀ ਬੈਟਰੀ ਨਹੀਂ ਹੈਗੀ।
ਇਹ ਤਾਂ ਖੋਲ ਕੇ ਲੋਡ ਕਰਨਾ
ਖੋਲਦਾ ਵੈਸੇ ਤਾਂ।
ਅੜਦੀ ਜੀ ਆ।
ਨਹੀਂ ਅੜਦੀ ਇਹ, ਮਾੜਾ ਜਿਹਾ ਖੋਲ ਕੇ ਉਹ ਕਰ।
ਨਹੀਂ ਅੜਦੀ। ਚੱਲ ਕਾਲਿਆ ਯਾਰ, ਚੱਲ ਗਏ। ਇਹਦਾ ਹੀ ਕਰਿਆ ਸੀ ਥੱਲੇ ਸਿੱਟਤਾ। ਵਾਹਿਗੁਰੂ ਜੀ। ਚੰਗਾ ਮਾਰ ਲਿਓ ਗੇੜਾ ਖੇਤ। ਅੰਦਰ ਬਹਿ ਜਾ। ਇੱਕ ਮੈਂ ਤੈਨੂੰ ਹੋਰ ਕੰਮ ਆਖਿਆ ਸੀਗਾ, ਪਾਣੀ ਕਿੱਥੇ ਪੀਣ ਨੂੰ? ਠਾਕੜਾ। ਤੜਕੇ ਤੜਕੇ ਖੇਤਾਂ 'ਚ ਆਹ ਨਜ਼ਾਰਾ ਹੀ ਬੜਾ ਸੋਹਣਾ ਹੁੰਦਾ। ਪੱਤਿਆਂ ਤੇ ਪਈ ਹੋਈ ਤਰੇਲ, ਬੋਲਦੇ ਹੋਏ ਤਿੱਤਰ ਹੋਰੇ ਜਨੌਰ, ਸੋਹਣਾ ਜੀ ਲੱਗਦਾ ਦੇਖ ਕੇ ਆਹ ਚੀਜ਼ਾਂ ਖੇਤਾਂ 'ਚ ਤੜਕੇ ਤੜਕੇ।
ਚੱਲ ਬਈ, ਆ ਬੁੱਥਲੀ ਆ ਰੇਹੜੀ ਹਰੇ ਦੇ ਨਾਲ ਤੇ ਲਾਈਟ ਵੀ ਹੁਣੇ ਹੁਣੇ ਗੋ ਵੈਂਟ ਗੋਨ ਹੋ ਗਈ। 8 ਵੱਜ ਕੇ 5 ਮਿੰਟਾਂ ਦਾ ਟਾਈਮ ਆ। ਤੇ ਗੱਗੂ ਨੌਜਵਾਨ ਆਪਦਾ ਹਰਾ ਸਿੱਟ ਕੇ ਪਤਾ ਨਹੀਂ ਕਿੱਧਰ ਫੁਰ ਹੋ ਗਿਆ। ਵਾਹਵਾ ਟਾਈਮ ਦਾ ਆਸੇ ਪਾਸੇ ਵੇਖੀ ਜਾਂਦਾ ਮੈਂ, ਕਿਤੇ ਦਿਖਾਈ ਨਹੀਂ ਦੇ ਰਿਹਾ। ਇਹ ਨਹੀਂ ਪਤਾ ਕਿਸੇ ਨਾਲ ਬੰਬੂ ਘਾਟ ਤੇ ਚੜ੍ਹ ਕੇ ਪਿੰਡ ਉੱਡ ਗਿਆ ਹੋਵੇ। ਆਉਂਦਾ ਹੋਇਆ ਵੀ ਪਹਿਲਾਂ ਉਹ ਭਾਪੇ ਨਾਲ ਚੜ੍ਹਿਆ ਸੀਗਾ ਸੜਕ ਤੋਂ ਪਹਿਲਾਂ ਹੀ ਆਪਣੀਆਂ ਨਿਆਈਆਂ ਕੋਲੋਂ, ਤੇ ਹਰਾ ਸਿੱਟ ਕੇ ਆਪਦੇ ਚਾਰ ਥੱਬੇ ਪਤਾ ਨਹੀਂ ਕਿੱਧਰ ਤਿੱਤਰ ਫੰਗੀ ਲਾ ਗਿਆ। ਸੜਕ ਤੇ ਚੜ੍ਹਨਾ ਇੱਥੇ ਸਾਡੇ ਵਾਸਤੇ ਭਾਈ ਬਾਹਲਾ ਖਤਰਨਾਕ ਕੰਮ ਹੁੰਦਾ। ਕਈ ਵਾਰੀ ਕੋਈ ਬਾਹਲਾ ਤੇਜ਼ ਆਉਂਦਾ ਹੁੰਦਾ। ਇਹ ਲਿੰਕ ਰੋਡ ਆ, ਇੱਧਰ ਜੌੜਕਿਆਂ ਦਾ ਪਿੰਡ ਆ, ਮਾਨਸਾ ਜ਼ਿਲ੍ਹੇ ਦਾ ਪਿੰਡ ਜੌੜਕੀਆਂ। ਤੇ ਇੱਥੇ ਕਈ ਵਾਰੀ ਐਂ ਲੱਗਦਾ ਹੁੰਦਾ ਕੋਈ ਆਉਂਦਾ ਨਾ ਹੋਵੇ ਤੇ ਆਹ ਸਾਂਝਾ ਜਿਹਾ ਕੰਮ ਆ, ਇਹਤੇ ਕੋਈ ਗੌਰ ਨਹੀਂ ਕਰਦਾ। ਜੇ ਗੌਰ ਹੋ ਵੀ ਜਾਵੇ ਤਾਂ ਫਿਰ ਮਗਰ ਹੀ ਫਿਰ ਇਹ ਐਡਾ ਐਡਾ ਵੱਜਦਾ ਜਾ ਕੇ ਕੱਖ ਕੰਡਾ। ਆਹ ਰਣਵੇ ਤੇ ਚੜ੍ਹ ਗਿਆ ਜਹਾਜ਼ ਤੇ ਟਾਪ ਗੇਅਰ ਲਾਉਣ ਦੀ ਦੇਰ ਆ ਤੇ 5 ਮਿੰਟਾਂ 'ਚ ਪਿੰਡ ਗੱਡੀ। ਤੇ ਇੱਥੋਂ ਤੱਕ ਆ ਗਿਆ ਗੱਗੂ, ਮੈਨੂੰ ਕਿਤੇ ਨਹੀਂ ਟੱਕਰਿਆ। ਤੇ ਮੈਨੂੰ ਲੱਗਦਾ ਪਹੁੰਚ ਗਿਆ ਹੋਊ ਪਿੰਡ।
ਹੋਮ ਨਾਲ ਲਾਊਗਾ ਪੱਪੂ ਦਾ ਚਾਚਾ ਜਦੋਂ ਮੱਥਾ ਟੇਕਿਆ ਤੇ ਉੱਥੇ ਫਿਰ ਵੰਡ ਦਿਆਂਗੇ ਕਿੰਨੀ ਕਿੰਨੀ।
ਵੀ ਠੀਕ ਆ, ਵੀਰਵਾਰ ਦਾ ਦਿਨ ਭਾਈ ਚੂਰੀਆਂ ਚੱਪੇ ਕੁੱਟੀ ਜਾਂਦੇ ਮਤਲਬ ਚੂਰਨ ਵਾਸਤੇ। ਤੇ ਇੱਧਰ ਨੌਜਵਾਨ ਵੀ ਆਇਆ ਖੜਾ ਹੈਗਾ ਤੇ ਰੋਟ ਚੱਕ ਕੇ ਲਿਆਉਣੇ ਹੈਗੇ। ਹਰਾ ਚਾਰਾ ਆਪਣਾ ਲਾ ਕੇ ਰੱਖਦਾ ਤੇ ਗੱਗੂ ਦਾ ਰਹਿ ਗਿਆ ਰੇੜੀ 'ਚ, ਉਹ ਲੈ ਜਾਂਦਾ ਟਰੈਕਟਰ ਉਧਰਲੇ ਪਾਸੇ,
ਆਪੇ ਲੈ ਜੂ ਉਹ ਤਾਂ।
ਆਪੇ ਲੈ ਜੂਗਾ ਨੌਜਵਾਨ, ਖੈਰ ਤਕੜਾ ਗਾ। ਥੋੜਾ ਜਿਹਾ ਲੇਟ ਹੋ ਗਿਆ ਅਸੀਂ, ਸਮਾਂ ਤਾਂ 9:30 ਵਜੇ ਦੇ ਨੇੜੇ ਹੋ ਗਿਆ। ਤੇ ਅਸੀਂ ਉਹਨੂੰ ਕਹਿ ਕੇ ਆਏ ਸੀ ਵੀ 8 ਵਜੇ ਨੂੰ ਸਾਡਾ ਰੋਟ ਤਿਆਰ ਕਰਦੀ, ਵੀ ਅਸੀਂ 8 ਵਜੇ ਤੇਰੇ ਲਵੇ ਹੋਵਾਂਗੇ। ਤੇ ਉਹ ਕਹਿੰਦਾ ਭਾਈ ਮੈਂ ਤਾਂ 7 ਵਜੇ ਦੇ ਤਿਆਰ ਕਰੇ ਪਏ ਤੇ ਤੁਸੀਂ ਨਹੀਂ ਪਹੁੰਚੇ, ਕਹਿੰਦਾ ਐਡਾ ਵੱਡਾ ਲਾਰਾ ਲਾ ਕੇ।
ਮੈਨੂੰ ਕਹਿੰਦਾ 7 ਵਜੇ ਦਿਨ ਤਿਆਰ ਸੀ।
ਚੱਲ ਗਏ ਸਮਝੋ। ਸਾਡਾ ਇੱਥੋਂ ਬਾਈ 8-9 ਮਿੰਟਾਂ ਦਾ ਰਾਹ, ਜੇ ਆਪਾਂ ਆਰਾਮ ਆਰਾਮ ਨਾਲ ਵੀ ਬੰਬੂ ਘਾਟ ਤੇ ਜਾਂਦੇ ਆ 35-37 ਦੀ ਸਪੀਡ ਤੇ, ਨਾਲ ਦੇ ਪਿੰਡ ਦਾ। ਆਹ ਸੀ ਉਹ ਬੈਠਾ ਬਾਈ, ਠੀਕ ਹੈ, ਬੈਠਾ ਰਹੇ। ਖੜਮੇ ਰੱਖਾਂਗੇ ਬਾਈ।
ਹਾਂ, ਖੜਮੇ ਦੇਖ ਲਓ ਯਾਰ।
ਹਾਂ, ਖੜਮਾ ਡੱਬਾ ਕਰਕੇ
ਕੀ ਸਭ ਦੋਵੇਂ ਆ ਜਾਣ
ਆਸੇ ਵਾਲੇ ਹਿਸਾਬ ਨਾਲ ਰੇਟ ਲਈ ਹੁਣ ਪਰਚੇ ਨਾਲ ਲੱਗ ਗਿਆ ਮੁੰਡਾ।
ਹੈ।
ਆਹ ਚਲਾ ਰੱਖਿਆ ਭਾਈ ਓਵਨ ਇਹਨਾਂ ਨੇ ਸਿਸਟਮ, ਇਹਦੇ ਵਿੱਚ ਪਕਾਉਂਦੇ ਆ। ਇੱਕ ਟਾਈਮ 'ਚ ਦੋ ਰੋਟ ਪੈਂਦੇ ਆ ਇਹਦੇ 'ਚ, ਦੋ ਰੋਟ ਪੱਕਦੇ ਆ ਇੱਕ ਟਾਈਮ 'ਚ ਇਕੱਠੇ।
ਚੱਲੀ ਜਾਂਦਾ ਕੰਮ ਇੱਧਰ।
ਚੱਲੀ ਜਾਂਦਾ ਹਜੇ।
ਚੱਲੀ ਜਾਂਦਾ ਇਹ।
ਇਹ ਕਾਇ ਵਜੇ ਨੇ ਵੀ ਟ੍ਰੇਨ
ਇਹ 10 ਬਣ ਜਾਂਦੇ ਆ।
ਇੱਕ ਰੋਡ ਦੀਆਂ।
1 2 3 4 ਬਾਏ ਲੋਟ ਆ ਜੂਗਾ ਇੱਕ 'ਚ ਹੀ, ਫਿਰ ਦੋਨਾਂ ਦਾ ਅਸੀਂ ਘਰੇ ਜਾ ਕੇ ਵੰਡ ਲਾਂਗੇ।
ਹਾਂ, ਤਾਂ ਹੀ ਨਾਮ ਵਾਲੀ ਪੱਤੀ ਆ।
ਠੀਕ ਆ ਬਾਈ।
10 ਬਣ ਜਾਂਦੇ, ਕਈ ਵਾਰ ਪੱਤਾ ਛੋਟਾ ਲੱਗ ਜੇ 11 ਬਣ ਜਾਂਦੇ,
ਹਾਂ
ਪੱਤੇ ਵੱਡੇ ਛੋਟੇ ਆ ਨਾ ਵਿੱਚ ਖੜੇ ਹੁੰਦੇ, ਤੇਰੇ 11।
ਠੀਕ ਹੈ, ਇਹ 10 ਹੀ ਆ ਥੱਲੇ।
ਹਾਂ,
ਚੈੱਕ ਵੀ ਡੱਬਾ ਐਨ ਪੂਰਾ ਪੈਕ ਕਰਤਾ ਬਾਈ ਨੇ।
ਉਹ ਵੀ ਪਾ ਦਿਓ ਜੀ।
ਹਾਂ, ਉਹ ਵੀ ਤੇਰੇ ਦਿਖਾ ਲਿਆ ਸੀ। ਬਾਈ ਦਾ ਨਾਂ ਰਾਜੂ, ਬਿਸਕਟਾਂ ਵਾਲਾ ਰੂੜੀ। ਆ ਚੱਲੀ ਜਾਂਦਾ ਪ੍ਰੋਗਰਾਮ। ਬਸ ਮੈਨੂੰ ਲੱਗਦਾ ਇਹ ਅੱਜ ਦਾ ਆਖਰੀ ਹੋਊਗਾ ਸਿਸਟਮ ਹਨਾ।
ਨਾਲ ਬਣੇ ਬਣੇ ਹੋਏ ਚੈੱਕ।
ਤੇ ਹਾਂ, ਇਹ ਚੈੱਕ ਤਾਂ ਬਾਈ ਬਸ ਉਹਦੇ ਕਹਿਣ ਕੋ ਸੋਡਾ ਪੀਠਿਆ ਕੀ ਛਾਨਣਾਗਾ, ਬਾਈਆਂ ਤੋਂ ਬਿਸਕੁਟ ਵਗੈਰਾ ਕਢਾ ਕੇ ਲਿਆਉਂਦੇ ਹੁੰਦੇ ਆ ਪਹਿਲਾਂ ਵੀ, ਰੋਟ ਰੂਟ ਵੀ ਬਣਾਉਣਾ ਤੇ ਇਹਨਾਂ ਤੋਂ ਬਣਾਉਂਦੇ ਆਗੇ। ਤੇ ਗੱਲਬਾਤ ਜਮਾਂ ਇੱਕ ਨੰਬਰ ਹੁੰਦੀ ਹੈ ਬਾਈਆਂ ਦੀ। ਤੇ ਹੋਰ ਬਾਈ ਚੜ੍ਹਦੀ ਕਲਾ
ਚੜ੍ਹਦੀ ਕਲਾ ਵੀਰੇ, ਕਿਰਪਾ ਮਾਲਕ ਦੀ।
ਲੋਟ ਆ, ਕਿਰਪਾ ਹੀ ਰੱਖੇ ਮਾਲਕਾ। ਤੇ ਆਹ ਕੰਮ ਇਹ ਕਿੰਨੇ ਕਿਲੋ ਹੋ ਗਿਆ ਹੋਊਗਾ ਯਾਰ ਮਾਲ ਪੱਤਾ ਆਪਣਾ?
ਇਹ ਆਪਣਾ ਹੋ ਗਿਆ ਹੋਊਗਾ ਬਾਈ।
50 ਟੱਪ ਗਿਆ ਤਾਂ।
50 ਨਹੀਂ ਹੋਣਾ।
ਹੋਰ
14, 7.5, 21.5, 21.5 ਤੇ 1.5, 22.5 ਤੇ 23.5, 46, 47 ਕਿਲੋ ਦਾ।
ਬਸ ਬਸ 50 ਦੇ ਲਵੇ ਹੀ ਲਾ ਲਓ ਕੰਮ। ਬਸ ਮੋਟਾ ਜਿਹਾ ਹਿਸਾਬ ਹੀ ਲਾਇਆ ਸੀਗਾ ਮੈਂ। ਲੈ ਸ਼ਾ ਤੂੰ ਦੇਖ ਹਲਾ ਕੇ ਹੈਂ।
ਫਿਰ ਸਾਨੂੰ ਐ ਬਰੀਕੀ, ਸਾਨੂੰ ਬਰੀਕੀ 'ਚ ਜਾਣਾ ਪੈਂਦਾ।
ਹਾਂ, ਨਹੀਂ ਨਹੀਂ, ਉਹ ਵੀ ਲੋਟ ਹੈਗਾ। ਤੇ ਕਰਤਾ ਪੈਕ ਬਈ। ਇਹ ਜਿਵੇਂ ਆਪਾਂ ਗੱਲ ਕਰਦੇ ਸੀ ਜਮਾ ਇਹ ਰੋਟ ਕਾਹਦਾ ਜਮਾ ਕੇਕ ਹੀ ਬਣਾ ਦਿੰਦੇ ਆ ਬਾਈ। ਤੇ ਬਾਕੀ ਤੁਹਾਨੂੰ ਉਹ ਦਿਖਾਉਣੇ ਆ ਗਾਹਾਂ ਜਾ ਕੇ ਚੀਰ ਫਾੜ ਕਰਕੇ ਇਹਦੀ, ਮਤਲਬ ਘਰੇ ਜਾ ਕੇ ਭੋਗ ਭੂਗ ਲਵਾਉਣੇ ਆ। ਤੇ ਧੰਨਵਾਦ ਵੀਰੇ, ਮਿਲਦੇ ਆ ਫੇਰ ਕਦੇ। ਰਾਜੂ ਮਿੱਤਰਾ, ਕਿਵੇਂ ਆ ਮਨਾਈ ਇਹਨਾਂ ਤੂੰ ਬਾਬੇ?
ਪਹਿਲਾਂ ਕਹਿੰਦਾ ਮੈਂ ਬੋਲਣਾ, ਹੁਣ ਬੋਲਦਾ ਨਹੀਂ।
ਲੈ ਬੋਲਦੇ ਚੱਲ ਫਿਰ ਯਾਰ। ਹੈਂ,
ਸੁਣਾਵਾ ਨਹੀਂ ਕੋਈ।
ਲੈ ਫਿਰ ਚੱਕ ਕੇ ਦੇਖੀਏ। ਹਾਂ, ਮੈਂ ਲੈ ਜਾਂਦੇ। ਉਹ ਬੱਲੇ,
2 ਵਜੇ ਤੋਂ ਬਾਅਦ ਆਵਾਂਗੇ।
ਪੌੜੀਆਂ ਕਿੱਥੇ ਆ ਓਏ?
ਪੌੜੀਆਂ ਹੈਗੀਆਂ। ਚੱਲ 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 ਚੱਲ, ਪੌੜੀ ਨਹੀਂ ਹੈਗੀ ਹੁਣ ਤਾਂ ਰੇਲ ਕੀ ਆ।
ਆ ਚੱਲ ਹੀ ਆ ਕੰਮ। ਲੈ ਬੰਬੂ ਗਾੜ ਮੋੜ ਕਰਾਂ ਮਿੱਤਰਾ। ਮਾਤਾ ਸ਼੍ਰੀ ਆ ਗਈ। ਆਹ, ਬੰਦ ਕਰ ਲਾ।
ਬਣਾਈ ਜਾਂਦੀ ਆ ਕੇਰਾ ਤੇ ਮੱਥਾ ਟੇਕਣ ਵਾਲੀ।
ਹੈਂ, ਦੇਗ
ਕਾਹ ਚ ਪਾ ਕੇ ਲਿਆਏ ਹੋ?
ਡੱਬੇ 'ਚ ਵਿੱਚ ਹੀ ਆ ਦੋਨਾਂ ਦੇ।
ਤੇ ਇਹਦਾ ਸੱਤੂ ਦਾ।
ਇਹ ਤਾਂ 50 ਕਿਲੋ ਦਾ ਮਾਲ ਆ, ਮਾਲ ਆ।
ਅੱਛਾ ਕੇ ਚਲ ਆ ਤੁਸੀਂ ਲਾ ਲਓ।
ਲਾਉਣੇ। ਠੀਕ ਆ, ਚੱਕ ਬਈ।
ਜੈ ਬਾਬਾ।
ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਦੇ ਮੇਰਾ ਸਾਇੰਸਾ ਦਾਤਿਆ, ਮਿਹਰ ਕਰੀ, ਤੰਦਰੁਸਤੀਆਂ ਬਖਸ਼ੀ, ਸਾਰੇ ਪਰਿਵਾਰ ਨੂੰ ਜੋੜ ਕੇ ਰੱਖੀ, ਪਰਿਵਾਰ ਦੇ ਮਨ ਦੀ ਭਾਵਨਾ ਪੂਰੀ ਕਰੀ, ਲੱਖਾਂ ਦੇ ਦਾਤਿਆ ਨਾਮ ਜਪਣ ਦਾ ਬਲ ਬਖਸ਼ੀ, ਚਰਨੀ ਲਾ ਕੇ ਰੱਖੀ ਬਾਬਾ ਲਖਦਾਤਾ, ਕਿਰਪਾ ਕਰੀ ਸੁੱਚੇ ਲਾਲਾਂ ਵਾਲੇ।
ਲੌਕ ਲੱਗਿਆ ਹੋਊਗਾ।
ਨਿੱਕੀ ਰੋਟ ਲੈ ਆਈ ਰੋਟ।
ਆਉਂਦੇ ਆ ਭੱਜੇ ਆਉਂਦੇ ਆ। ਹੈਂ? ਨਹੀਂ, ਇਹ ਮੋਟੂ ਕੇ ਉਹ ਪਰਲਾ ਨਿੱਕੇ ਆ ਤਾਂ। ਤੇ ਰੋਟਾਂ ਦਾ ਹੋਕਾ ਭਾਈ ਦਿੰਦੇ ਫਿਰਦੇ ਆ ਸਾਰੇ ਪਾਸੇ। ਇਹ ਪਿੰਡੀ ਰਿਵਾਜ ਹੁੰਦਾ ਜਦੋਂ ਰੋਟ ਲਾਇਆ ਹੁੰਦਾ ਕਿਸੇ ਨੇ, ਤੇ ਉਹ ਸਾਹਮਣੇ ਛੱਤੂ ਦਾ ਘਰ, ਤੇ ਆਪਾਂ ਛੱਤੂ ਕੇ ਰੋਟ ਲੈ ਜਾਂਗੇ, ਨਾਲੇ ਛੱਤੂ ਕੇ ਵੀ ਕਹਿ ਕੇ ਜਾਵਾਂਗੇ।
ਇਹ ਹੈ ਨਹੀਂ ਘਰੇ, ਇਹ ਹੈਗੀ ਆ। ਇਹਨੂੰ ਕਹੀ ਦੀ ਹਾਂ, ਚਾਚੀ ਆਈ ਸੀ ਕਦੇ। ਮੈਂ ਕਿਹਾ ਤੁਹਾਡਾ ਘਰ ਤਾਂ ਉਧਰ ਸੀਗਾ, ਚੱਲ ਮੈਂ ਉਧਰ ਕਹਿ ਕੇ ਮੈਂ ਕਹੀ ਜਾਂਦੀ ਆ। ਆ ਜੀ ਹੁਣ।
ਅੰਦਰੋਂ ਤਾਂ ਲਿਪਤਾ ਮਾਤਾ ਸਾਰਾ ਨੇ।
ਹਾਏ ਹਾਏ, ਵਧਾਈਆਂ ਫਿਰ ਰੋਟ ਦੀਆਂ ਤੈਨੂੰ।
ਇਹ ਖਾਣ ਪੀਣ ਵੀ ਨਹੀਂ ਦਿੰਦਾ।
ਵਧਾਈਆਂ ਬਾਈ ਰੋਟ ਦੀਆਂ ਤੈਨੂੰ। ਤੇ ਬਾਈ ਆਪਾਂ ਵੀ ਰੋਟ ਲਾਏ, ਛੱਤੂ ਨੇ ਵੀ ਰੋਟ ਲਾਇਆ, ਇਕੱਠੇ ਹੀ ਚੱਕ ਕੇ ਲਿਆਏ ਸੀ ਆਪਾਂ। ਤੇ ਨਾਲੇ ਰੋਟ ਲੈ ਜਾਂਗੇ ਤੇ ਨਾਲੇ ਭਾਈ ਰੋਟ ਲੈ ਆਇਓ ਤੁਸੀਂ, ਠੀਕ ਹੈ
ਮੈਂ ਤਾਂ ਕਿਤੇ ਅੱਗੇ ਦੇ ਉਹਨਾਂ ਦਾ ਆਪਣੇ ਦਾ।
ਜੀ। ਕੱਢ ਰੱਖੀ ਆ ਦੁੱਖੀ ਨੌਜਵਾਨ ਨੇ। 11:27 ਮਿੰਟਾਂ ਦਾ ਸਮਾਂ ਹੋ ਗਿਆ ਕਹਿੰਦੇ ਇਸ ਵੇਲੇ, ਤੇ ਟੋਕੇ ਟੱਲੇ ਹਜੇ ਕਰਨ ਵਾਲੇ ਬਾਕੀ ਨੇਗੇ।
ਬਾਬੇ ਦੇ ਆਪਦੇ ਵਾਲੇ ਬੜੀ ਖਿੱਚ ਲੱਗ ਰਹੀ ਹੈ।
ਬਾਬੇ ਦੇ। ਹਾਂ, ਪਤਾ ਹੀ ਮੈਂ ਤਾਰ ਗਿਆ, ਮੈਂ ਕਿਹਾ ਯਾਰ ਭੱਜਿਆ ਫਿਰਦਾ ਬੱਪੂ ਵੀ ਕਾਲ ਚ।
ਮੈਂ ਇਹਨੂੰ ਚਾਰ ਕੇ ਆਇਆ, ਇਹਨੇ ਹੋਰ ਰੋਟ ਵਾਲਾ ਰਹੀ ਕੋਈ।
ਨਹੀਂ ਨਹੀਂ, ਵਧੀਆ ਰਹਿੰਦਾ ਯਾਰ, ਗਰਮੀ ਹੈ, ਚੱਲ ਵਿਚਾਰਾ ਹਿੰਮਤ ਨਾਲ ਕੰਮ ਨਿਬੜ ਜੂਗਾ। ਹੈਂ
ਰਿਪੋਰਟ ਆਏ ਓਕੇ ਨਹੀਂ ਤੇਰੇ।
ਓਏ ਉਹਨਾਂ ਉਹ ਰੋਡ ਦਾ ਹੋਰ ਪਵਾ ਲਾ ਉਹਨਾਂ ਦਾ ਦੇਵਕਾ, ਤੈਨੂੰ ਬੋਲ ਮਾਰੀ ਜਾਂਦੇ ਸੀ। 12 ਵਜੇ ਦੇ ਲਵੇ ਸਮਾਂ ਹੋ ਗਿਆ ਭਾਈ, ਤੇ ਹੁਣ ਜਾ ਕੇ ਕਿਤੇ ਟੋਕੇ ਟੱਲੇ ਦੀ ਵਾਰੀ ਆਈ ਆ। ਹੁਣ ਕੁਤਰ ਕੇ ਫੇਰ ਘੰਟਾ ਆਰਾਮ ਕਰਾਂਗੇ ਤੇ ਉਦੋਂ ਬਾਅਦ ਫੇਰ ਆਹੀ ਕੰਮ ਕਰ। ਫਿਰ ਨਹੀਂ ਵਾਲਾ ਖਾਲ ਜਾ ਕੱਢ ਕੇ ਆਉਣਾ ਹੱਥ ਨੇ, ਰਾਤ ਨੂੰ ਵਾਰੀ ਅੱਜ। ਤੇ ਹੁਣ ਬੈਠੀਆਂ ਜਿਨ੍ਹਾਂ ਨੂੰ ਆਹ ਨੀਰਾ ਬਚਿਆ ਹੋਇਆ ਇਹ ਪਾਉਣਾ ਸੀ ਤੜਕੇ ਰਲਿਆ ਹੋਇਆ ਜਾਂ, ਤੇ ਹੁਣ ਮੈਂ ਛੇੜਦਾ ਨਹੀਂ ਇਹਨਾਂ ਨੂੰ। ਜੇ ਤਾਂ ਖੜੀਆਂ ਹੋ ਗਈਆਂ ਟੋਕਾ ਕਰਦੇ ਨੂੰ ਵੇਖ ਕੇ ਫਿਰ ਤਾਂ ਪਾ ਦਿਆਂਗੇ ਆ ਬਚਿਆ ਹੋਇਆ ਭੋਰਾ ਅੱਧੀ ਦੀ ਟੋਕਰੀ, ਤੇ ਨਹੀਂ ਫਿਰ 2:30 3 ਵਜੇ। ਆਓ ਆ ਗਈਆਂ ਮਾਸੀਆਂ।
ਅਸੀਂ ਲੈਣ ਆਏ ਬਾਈ ਰੋਟ
ਹਾਂ, ਤਾਂ ਰੌਣਕਾਂ ਲੱਗੀਆਂ ਪਈਆਂ ਸੁੱਖ ਨਾਲ।
ਬਾਬੇ ਦਾ।
ਵਾਹਿਗੁਰੂ ਜੀ। 5:28 ਮਿੰਟ ਤੇ ਕਹਾ ਚੱਕ ਕੇ ਨੌਜਵਾਨ ਛੱਤੂ ਕੇ ਘਰੇ ਵੜ ਗਿਆ ਸਿੱਧਾ। ਕਾਹਦੇ ਵਾਸਤੇ? ਇਹ ਖਾਲ ਕੱਢਣਾ ਨਹੀਂ ਵਾਲਾ। ਉਹ ਕਿੱਥੇ ਜੇ ਫਿਰਦਾ ਨੌਜਵਾਨਾ? ਪਾਈਪ ਤਾਂ ਤਾਂ ਹੀ ਜਾਂਦੀ ਆ।
ਸਾਡਾ ਤਾਂ ਪਿੰਡ ਹੈਗਾ, ਫਿਰ ਤੈਨੂੰ ਔਖਾ ਹੋ ਜੂ।
ਯਾਰ ਤੇਰਾ ਪਿੰਡ ਹੈ ਇਹ, ਸਾਡਾ ਪਿੰਡ ਨਹੀਂ ਦੱਸ। ਹੈਂ ਚਿੱਕੜ ਕਰੀ ਜਾਂਦਾਗਾ ਵਿਹਲਾ, ਹੋਰ ਕੋਈ ਕੰਮ ਨਹੀਂਗਾ।
ਹੋਰ ਬਾਈ ਕੀ ਹਾਲ ਨੇ?
ਤੈਨੂੰ ਆਖਿਆ ਸੀ ਨਾ ਆਉਣ ਵਾਲਾ।
ਕਿਵੇਂ ਮਿੱਤਰਾ ਲੱਡਗਾ, ਸਤਿ ਸ੍ਰੀ ਅਕਾਲ।
ਬਹੁਤ ਵਧੀਆ ਬਾਈ, ਕੀ ਹਾਲ ਨੇ? ਸਤਿ ਸ੍ਰੀ ਅਕਾਲ।
ਬਸ ਚੜ੍ਹਦੀ ਕਲਾ ਐਨ ਜਮਾਂ ਪੂਰੇ ਚੜ੍ਹਦੀ ਕਲਾ ਚ ਮਾਹੌਲ
ਜਮਾ ਪੂਰਾ।
ਬਾਈ ਆਓ ਯਾਰ, ਕੰਮ ਕਰਾਓ। ਕਰੰਡੀ ਦੇਖੋ ਕਰਾਂ ਕਰੰਡੀ ਇੱਥੇ ਬਣਾਈ ਕਰੰਡੀ ਨੂੰ।
ਹੈ। ਕਰੰਡੀ ਇਹ ਗਾਰਾ ਲਾ ਦਈਏ ਚੱਕ ਕੇ ਥੱਲੋਂ।
ਆ ਮਸਾਲਾ ਬਣਾ ਪਿਆ।
ਕਰੰਡੀ ਕਾਹਦੇ ਤੇ ਲਵਾਏਂਗੇ ਇਹਦੇ ਤੋਂ? ਇਹ ਕਿਹੜੇ ਕਰੰਡੇ ਹੁੰਦਾ?
ਆ ਚੱਲੀਏ, ਲਾਇਆ ਜੀ ਅੱਧਾ ਘੰਟਾ ਇੱਥੇ ਆ ਕੇ ਡਿਊਟੀ ਲਾ ਦੀ। ਹੁਣ ਇਕੱਠੀ ਤਾਂ ਕੰਧ ਪਾਣੀ ਵੀ ਨਹੀਂ ਪੀਂਦੀ ਹੁੰਦੀ ਕਿ ਨਹੀਂ ਬਈ? ਦਾਮ ਲੈ ਲੈ ਕੇ ਜੁੱਟੀਆਂ ਲਾਉਣੀਆਂ ਚਾਹੀਦੀਆਂ ਨਾ।
ਆ ਹੈਗੀ ਯਾਰ। ਤੈਨੂੰ ਦੱਸਿਆ ਮੈਂ ਤੀਰਾ ਫੇਰਦਾ ਮੜਾ ਕੰਮ।
ਹੋਰ ਸੇਵਕਾ ਫਿਰ ਸੱਟਾਂ ਘਰੇ ਠੀਕ ਆ ਆਪਣੇ?
ਐਨ ਪੂਰਾ ਵਧੀਆ ਬਾਈ, ਤੁਸੀਂ ਦੱਸੋ। ਹਾਂ ਤੂੰ ਅੱਜ ਫੇਰ ਚੱਕੀ ਫਿਰਦਾ ਆਪਦਾ ਚੱਕ ਛੁਰੀਆਂ ਆਈਆਂ।
ਚੰਗੀ ਗੱਲ ਆ। ਉਹ ਯਾਰ ਆਹ ਗੱਲਾਂ ਪਾਣੀ ਵਾਲਾ ਕਰ ਰਹੇ
ਇਹ ਕਰਕੇ ਜਾਂਦੇ ਛੁੱਟੀਆਂ।
ਦਮ ਲੈ ਲੈ ਕੇ ਆਉਂਦੇ ਇਹ, ਦਮ ਲੈ ਲੈ ਆਉਂਦੇ ਮਿਸਤਰੀ।
ਹੈ। ਉਹ ਯਾਰ ਪਾਣੀ ਵਾਲੀਆਂ ਰਹਿ ਗਈਆਂ ਸੀ ਬਾਈ ਯਾਰ, ਹੋਰ ਸਾਰਾ ਕੰਪਲੀਟ ਕਰਤਾ।
ਹਾਂ ਲਾ ਦੇ ਕਿਰਾਂ ਚਾਰ ਛਪੇਰੇ ਹੋਣ ਬਸ, ਉਰੇ ਪਰੇ ਜਾਣਾ ਨਾ ਪਵੇ, ਟੂਟੀਆਂ ਹੋਣ ਤਾਂ ਕਿਰਾਂ ਪੈਰ ਦਾ ਪੱਟਣਾ
ਹੁਣ ਇਹਦੇ ਆਪਾਂ ਟੈਂਕੀ ਤਾਂ ਧਰਨੀ ਆ ਬਾਈ।
ਲਾੜੀ ਪੌੜੀ ਲੈਣ ਗਿਆ ਉਹ ਹੈ ਲਾੜੀ
ਨਾ ਪਵੇ।
ਹੈਂ, ਪੌੜੀ ਲੈਣ ਵਗ ਗਿਆ।
ਪੌੜੀ ਲੈਣ ਗਿਆ। ਪੌੜੀ ਚੱਕੀ ਨਹੀਂ ਜਾਣੀ, ਉਹ ਫਿਰਦਾ ਤਾਂ ਤੇ ਪੀਤਾ ਹੈ।
ਉਹ ਨਹੀਂ, ਉਹ ਜਵਾਕ ਜਾ ਗਿਆ ਹੈਗਾ।
ਪੌੜੀ ਦਾ ਵੀ ਯਾਰ ਕਰਨਾ ਆਪਾਂ।
ਲੋਟ ਚੱਲਦਾ ਕੰਮ ਕਰ,
ਜਮਾ ਓਕੇ ਬਾਈ, ਫੁੱਲ ਆ, ਮਾਲਕ ਦੀ ਮਿਹਰ ਹੈਗੀ।
ਚੱਲ ਮਿਹਰ ਹੀ ਰੱਖੇ ਬਾਬਾ,
ਪਿੰਡ 'ਚ ਅੱਜ ਦੀ ਘੜੀ ਤਾਂ ਮਾਲਕ ਦੀ ਮਿਹਰ ਨੇ ਤਾਂ ਕੰਮ ਬਹੁਤ ਆਪਣੇ ਕੋਲੇ, ਠੀਕ ਆ।
ਚੜ੍ਹਦੀ ਕਲਾ 'ਚ ਕੰਮ ਠੀਕ ਹੈ।
ਆਪਾਂ ਕਿਸੇ ਨੂੰ ਜਵਾਬ ਨਹੀਂ ਦਿੰਦੇ, ਚਾਹੇ ਅਗਲਾ ਪੈਸੇ ਦੇਵੇ ਨਾ ਦੇਵੇ।
ਇੱਕ ਹੱਥ ਨਾਲ ਕੰਮ ਕਰੀ, ਇੱਕ ਹੱਥ ਨਾਲ ਤੂੰ ਆ ਪੈਪ ਫੜੀ ਰੱਖੀ ਚੰਗਾ, ਇਹਨੂੰ ਮੈਂ ਲੈ ਕੇ ਜਾਨਾਗਾ। ਇਹ ਵਿਹਲਾ ਫਿਰਦਾ ਰਹਿੰਦਾ, ਕੰਮ ਵੇਲੇ ਸੌਂ ਜਾਂਦੇ ਆ ਜਵਾਕ ਜੀ।
ਐਂ ਆ ਬਾਈ ਕੰਮ ਵੇਲੇ ਤਾਂ
ਕਹਿੰਦਾ ਨੀਂਦ ਨੇ ਢਾਹ ਲਿਆ ਪਹਿਲਾਂ ਦਾ ਕਰੋ ਗੱਲ। ਚੱਲ
ਲੈ ਵੀ ਮੰਨ
ਆਪਾਂ ਅਸਲ ਦਾ ਪੈਸਿਆਂ ਨਾਲ
ਆ ਜਾ ਯਾਰ, ਲੈ ਆਈ ਅੱਧਾ ਘੰਟਾ ਆਪਾਂ। ਉਹ ਗਏ ਆ ਇਧਰੋਂ ਗੱਗੂ ਤੇ ਉਹ ਆਉਂਦੇ ਹੈਗੇ ਨੌਜਵਾਨ ਦੋ ਹੋਰ।
ਪਿੰਡ 'ਚ ਹੁਣ ਮੇਰੀ ਗੱਲ ਸੁਣ, ਪੈਸੇ ਨਾਲ ਤਾਂ ਮੈਟਰ ਹੀ ਨਹੀਂ ਰਿਹਾ ਆਪਣਾ।
ਚੱਲ
ਜਿਹੜੇ ਜਿਹੜੇ ਨੇ ਜਿੰਨੇ ਦੇ ਤੇ ਬਸ ਪਾਰ ਆ।
ਪੈਸਾ ਤਾਂ ਮੰਗਦਾ ਹੀ ਕੋਈ ਨਹੀਂ ਯਾਰ।
ਪੈਸਾ ਤਾਂ ਮੰਗਦਾ ਹੀ ਕੋਈ ਨਹੀਂ, ਪੈਸਾ ਨਹੀਂ ਮੰਗਦਾ ਇਹ ਰੁਪਈਏ ਮੰਗਦਾ ਇਕੱਲੇ।
ਪੈਸੇ ਨਾਲ ਤਾਂ ਤੈਨੂੰ ਗੱਲ ਹੀ ਨਹੀਂ, ਕੰਮ ਕਰਾਓ।
ਰੁਪਈਏ ਐ ਲੈਂਦੇ ਆ
ਠੀਕ ਹੈ
ਬੰਦਾ ਘੈਂਟ ਆ ਯਾਰ।
ਪੈਸੇ ਵਾਲਾ ਤਾਂ ਯਾਰ ਪਿੰਡ 'ਚ ਯਾਰ ਕੋਈ ਨਹੀਂ ਰੱਖਦਾ ਪੈਸੇ, ਰੱਖਦਾ ਕੋਈ।
ਬੰਦਾ ਲੋਟ ਆ, ਹੱਸਣ ਖੇਡਣ ਵਾਲਾ ਬੰਦਾ ਗਾ। ਵਾਹਿਗੁਰੂ ਜੀ।
ਉਹ ਬੰਦਾ ਉਹੀ ਹੁੰਦਾ ਜਿਹੜਾ ਉਹ ਮੌਕੇ ਤੇ ਲਵਾ ਦੇ ਲਾਰੇ ਆਪਣੇ ਮਾੜੇ ਮੋਟੇ ਹੋਣ, ਕੋਈ 2-4 ਘੰਟਿਆਂ ਦਾ ਹੋਵੇ ਤਾਂ ਕੋਈ ਗੱਲ ਨਹੀਂ।
ਕਰੋ ਭਾਈ ਦਰਸ਼ਨ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ। ਤੇ ਆ ਜਿਹੜੇ ਆ ਦਿਖੀ ਜਾਂਦੇ ਆ ਭਾਈ, ਇਹ ਡੇਰਾ ਬਾਬਾ ਦੁੱਧਾਧਾਰੀ ਜੀ, ਇਹ ਨਵੀਂ ਬਣੀ ਆ ਸਬਾਦਾਂ। ਤੇ ਇੱਧਰ ਗੁਰਦੁਆਰਾ ਸਾਹਿਬ ਆ।
ਕੱਲ ਨੂੰ ਬਾਈ ਆਪਾਂ ਜਾਣਾ ਗੁਰਦੁਆਰੇ ਸੈਟਿੰਗ ਕਰਨ, ਗੁਰਦੁਆਰਾ ਵੀ ਦਿਖਾ ਦੇ ਆਪਣਾ।
ਕੱਲ ਨੂੰ ਕਰਾਤੇ ਦਰਸ਼ਨ ਤੇ ਤੇਰੇ ਕਹਿਣ ਤੇ ਦੁਬਾਰੇ ਕਰਾ ਦਨੇ। ਚੱਕ ਲੋਟ ਆ।
ਹਾਂ ਠੀਕ ਹੈ।
ਵਾਹਿਗੁਰੂ ਜੀ।
ਹਾਂ ਵੀ।
ਇੱਧਰ ਤਾਂ ਕੋਈ ਮੁੰਡਿਆ
ਲੋਟਾ ਲੋਟਾ ਜਾਈਏ ਹੁਣ, ਸਾਨੂੰ ਇਜਾਜ਼ਤ ਆ।
ਬਾਈ। ਹਾਂ ਓਕੇ, ਕੋਈ ਗੱਲ ਨਹੀਂ ਬਾਈ।
ਬਸ ਤੂੰ ਸੰਭਾਲ ਲਈ ਕੰਮ ਸਾਰਾ। ਉਹ ਮੀਂਹ ਆਉਂਦਾ ਇਧਰੋਂ, ਆ ਜਾ ਯਾਰ, ਉਦੋਂ ਤਾਂ ਮੀਂਹ ਆ ਜੂ ਜਦੋਂ ਪਾਣੀ ਵੱਢਾਂਗੇ।
ਹਾਂ ਤੇ ਇੱਕ ਮਿੰਟ ਸੱਚੂ, ਹੈਲੋ, ਮੈਂ ਤੈਨੂੰ ਹੁਣ ਆਇਆ ਮੇਰੇ ਧਿਆਨ ਚ, ਤੇਰਾ ਸਲੋਚਨ ਲੈ ਕੇ ਆਏ ਸੀ ਅਸੀਂ ਕੱਲ, ਭੁੱਲ ਆਏ ਜਾਂਦੇ।
ਹੈਂ ਚੱਲ ਵੇਖਦੇ ਆ ਕੀ ਬਣਦਾਗਾ। ਹਾਂ।
6 ਵਜੇ ਦਾ ਸਮਾਂ ਹੋ ਗਿਆ, ਸੜਕ ਕਿਨਾਰੇ ਨੌਜਵਾਨ ਆ ਕੇ ਖਾਲ 'ਚ ਵੜ ਗਏ। ਉਹ ਉਧਰੋਂ ਛਤੂ ਨੌਜਵਾਨ ਆਉਂਦਾਗਾ, ਕੌਡੀਆਂ ਪਾਉਂਦਾ। ਤੇ ਇਹ ਭਾਈ ਉਹ ਪੱਕਾ ਖਾਲ ਆ, ਉੱਥੇ ਨਾਲ ਹੀ ਆਪਣੇ ਨਿਆਈਆਂ 'ਚ ਜਾਂਦਾ, ਇਹ ਕੱਚਾ ਗਾ ਸੜਕ ਦੇ ਨਾਲ ਨਾਲ ਦੀ। ਥੱਲੋਂ ਤਾਂ ਇਹ ਰੜਿਆ ਮੈਦਾਨ ਹੀ ਆ ਤੇ ਬਸ ਇਹਦੀ ਮਾੜੀ ਮੋਟੀ ਗੌਰ ਜੀ ਅਸੀਂ ਐਂ ਕਰਨਾ ਕਿ ਇੱਕ ਡੱਕਾ ਡੋਲ ਅੜ ਜਾਂਦਾ ਤੇ ਰਾਤ ਨੂੰ ਪਾਣੀ ਦੀ ਵਾਰੀ ਆ। ਤੇ ਪਾਣੀ ਇਧਰੋਂ ਢਾਲ ਵਾਲੀ ਆ, ਸ਼ੂਕ ਦਾ ਤੁਰਿਆ ਜਾਂਦਾ ਹੁੰਦਾ ਅੱਗੇ ਨੂੰ। ਆਪਣੇ ਬਾਣ ਗਾਹਾਂ ਹੋਰ ਜ਼ਿਆਦਾ ਨੀਵੇਂ ਆ, ਅੱਗੇ ਪੁਲੀ ਆ ਤੇ ਉਹੀ ਇਹੋ ਜਿਹੇ ਡੱਕੇ ਡੋਲ ਕੋਈ ਹੁਣ ਦੇਖ ਜਾਂਗੇ ਤੇ ਰਾਤ ਨੂੰ 11 ਕੁ ਵਜੇ ਪਾਣੀ ਵੱਢਾਂਗੇ ਤੇ ਪਾਣੀ ਫਿਰ ਸ਼ੂਕ ਦਾ ਤੁਰਿਆ ਜਾਊਗਾ, ਜਿਵੇਂ ਛੱਤੂ ਸ਼ੂਕ ਦਾ ਤੁਰਿਆ ਆਉਂਦਾ ਗਾ।
ਮੁੰਡਾ ਆਪਣਾ ਗਾਹਾਂ ਟੱਪ ਗਿਆ ਇੱਕ।
ਉਹ ਤਾਂ ਗਾਹਾਂ ਲੱਗਿਆ ਪਿਆ ਭਾਈ, ਗੱਗੂ ਨੂੰ ਵੀ ਲਿਆਏ ਸੀ, ਉਹ ਗਾਹਾਂ ਵਾਲੇ ਪਾਸੇ ਆ। ਉਹ ਕਹਿੰਦਾ ਤੁਸੀਂ ਇੱਧਰ ਦੀ ਆ ਜਾਓ, ਮੈਂ ਗਾਹਾਂ ਦੇਖ ਦਾਂਗਾ। ਤੇ ਇਹੋ ਜਿਹਾ ਕੋਈ ਡੱਕਾ ਡੋਲ ਮੋੜ ਜਾਂਗੇ, ਕੰਮ ਤਾਂ ਛੋਟਾ ਹੀ ਆ ਤੇ ਜੇ ਕੋਈ ਡੱਕਾ ਅੜ ਜੇ ਫੇਰ ਕੰਮ ਵੱਡਾ ਹੋ ਜਾਂਦਾ। ਐ ਬਾਰਡਰ ਟੱਪਣੇ ਪੈਣਗੇ। ਵਾਹਿਗੁਰੂ। ਹੈਂ ਆ ਇੱਥੋਂ ਤੂੰ ਬਾਹਰ ਨਿਕਲ ਜੀ, ਉੱਧਰ ਦੀ ਆ ਜੀ, ਪੁਲੀ ਕੋਲੇ ਨਿਕਲੂੰਗਾ ਮੈਂ ਅੱਗੇ। ਤੇ ਬਾਹਰੋਂ ਦੇਖ ਕੇ ਬਈ ਸਾਡਾ ਖਾਲ ਇੱਥੋਂ ਐਂ ਲੱਗਦਾ ਕਿ ਇੱਥੇ ਕੁਝ ਹੁੰਦਾ ਹੀ ਨਹੀਂ ਆ ਖਾਲ ਜਿਵੇਂ। ਤੇ ਉੱਤੋਂ ਇਹ ਘੁੱਫਲਾ ਜਿਹਾ ਬਣਿਆ ਹੋਇਆ ਸੁੱਖੇ ਸਾਖੇ ਦਾ ਤੇ ਆਹ ਹੋਰ ਜੜ ਗਈ ਬੂਟੀਆਂ ਦਾ। ਆ ਸੀ ਉਹ ਇੱਥੇ ਹਿੱਲੀ ਜਾਂਦਾ ਘਾਹ ਆ, ਆ ਤੇ ਆ ਗਿਆ। ਉਹ ਕਹਿੰਦਾ ਗੱਗੂ ਦੀਂਦਾ ਹੀ ਨਹੀਂ। ਮੈਂ ਕਿਹਾ ਗੱਗੂ ਇੱਥੇ ਹੀ ਹੈਗਾ, ਤੂੰ ਇੱਧਰੋਂ ਵੜ ਕੇ ਆਇਆ, ਤੂੰ ਕਹਿੰਦਾ ਮੈਂ ਪੁਲੀ ਵਾਲੇ ਪਾਸੋਂ ਆਇਆ ਓਏ।
ਉਧਰੋਂ ਨਾ ਐਂ ਕੱਢ ਕੇ ਸਾਰਾ ਕੱਢ ਲਿਆ ਉਧਰੋਂ, ਜਾ ਕੇ ਦੇਖ ਖਾਲ ਚ।
ਚੱਲ ਦੇਖ ਬਸ ਆਹੀ ਵਿੱਚ ਤਾਂ ਜਿਵੇਂ ਬਾਈ ਆਪਾਂ ਗੱਲ ਕਰਕੇ ਆਏ ਆ, ਥੱਲੇ ਤਾਂ ਬਾਈ ਸਾਫ਼ ਹੀ ਆ ਪਾਣੀ ਆਪਣਾ ਥੱਲੇ ਥੱਲੇ ਲੰਘਦਾ ਤੇ ਡੱਕ ਡੌਲ ਹੀ ਹੁੰਦਾ ਵਾ ਮਾੜਾ ਮੋਟਾ, ਜਿਵੇਂ ਉੱਥੇ ਛੜੀਆਂ ਪਈਆਂ, ਛੜੀ ਛੋਟੀ ਡਿੱਗ ਪੈਂਦੀ ਆ, ਡੱਕੇ ਨੇ ਛੱਡੀ ਮੋਟੇ ਬਸ।
ਐਂ ਕਰਿਆ ਕਰੋ, ਸੜਕ ਤੇ ਮਾਰ ਕੋ ਛੜੀ ਗੁੱਸਾ ਕਰੀਏ ਫਿਰ ਮੈਥੋਂ।
ਉਹ ਕੋਈ ਗੱਲ ਨਹੀਂ ਯਾਰ। ਛੱਤੂ ਓਏ, ਉਹ ਇੱਧਰ ਬਾਹਰ ਨਿਕਲਿਆ, ਸੀਰ ਕੋਲੇ ਪਾਣੀ ਪੀ ਲੈ, ਨਾਲੇ ਅੱਗੋਂ ਦੀ ਆਉਣਾ ਮੈਂ। ਲੈ ਵੀ ਰਿਪੋਰਟ ਜਮਾਂ ਟਿੱਚ ਆ, ਪਾਣੀ ਜਾਊ ਇੰਨਾ ਇੰਨਾ ਗਾ, ਗੇਠ ਗੇਠ ਵੀ ਨਹੀਂ ਚੜਦਾ ਹੁੰਦਾ ਇੱਥੇ। ਢਾਲ ਸਾਰੀ ਸ਼ੋਕ ਦੀ ਤੁਰੀ ਜਾਂਦੀ ਇੱਧਰ ਨੂੰ, ਨਿਮਾਣ ਹੀ ਨਿਮਾਣ ਅੱਗੇ।
ਜਲ ਵਾਹਿਗੁਰੂ। ਇਨਸੇ ਮਿਲੀਏ ਜੇ ਹੈ ਭਾਈ ਸੀਰ ਸਿੰਘ ਢਿੱਲੋਂ, ਬੜੇ ਚਿਰਾਂ ਬਾਅਦ ਦਰਸ਼ਨ ਹੋਏ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ।
ਠੰਡੇ ਏਰੀਆ ਵਾਲੇ ਜਨੌਰ ਅੱਜ ਇੱਧਰ ਕਿੱਧਰ ਤੁਹਾਨੂੰ ਛੱਡਿਆ ਹੈਗਾ?
ਉਹ ਗਲਾਸਾਂ ਨੂੰ ਕੀ ਸੀ ਯਾਰ, ਐਂ ਡੱਫ ਲੈਂਦੇ।
ਉਹ ਮਾਂ ਭਾਂ ਦੇ ਦੌਰਾ ਪੂਰ ਇੱਧਰ ਗਰਮੀ ਚ ਮਰੇ ਪਏ ਆ।
ਨਹੀਂ ਨਹੀਂ, ਐਡੀ ਗਰਮੀ ਹੈ ਨਹੀਂ, ਉਹ ਗਰਮੀ ਹੈ ਨਹੀਂ, ਇਹ ਗਰਮੀ ਭਾਦੋਂ ਵਾਲੀ ਆਊਗੀ, ਉਹ ਵਧੀਆ ਹੁੰਦੀ ਹੈਗੀ।
ਉਹ ਠੀਕ ਹੈ ਕੰਮ ਇਹ ਲਵਾਂ ਮਿੰਟ ਹੀ 10 ਹੋਏ ਸਾਨੂੰ।
ਲਾਦਾ ਝੋਨਾ
ਝੋਨਾ ਕਿੱਥੋਂ ਆ? ਮੂੰਗੀ ਦੀ ਦਵਾਈ ਕਰੀ ਤੇ ਵੱਢ ਕੇ ਬਸ ਝੋਨਾ ਲਾਉਣ ਧੀਆਂ ਗਏ, 8 ਦਿਨ ਰਹਿ ਗਏ।
ਲੋਟ ਆ। ਇਹ ਠੰਡੇ ਏਰੀਏ ਵਾਲੇ ਜਾਨਵਰ ਠੰਡੇ ਥਾਂ 'ਚ ਬੜੇ ਸੀ, ਹੁਣ ਇੱਥੇ ਥੱਲੇ ਠੰਡ ਹੈਗੀ ਉਸੇ
ਠੀਕ ਹੈ, ਸੁੱਕਾ ਠੰਡਾ ਹੁੰਦਾ ਇਹ।
ਠੰਡੀ ਆਉਂਦੀ ਹੈ ਹਵਾ, ਉੱਥੇ ਠੰਡਾ ਠੰਡਾ ਖਾਲ ਅੰਦਰੋਂ ਗਿੱਲਾ।
ਸੁੱਖੇ ਦੇ ਵਿੱਚ ਸੱਪ ਨਹੀਂ ਰਹਿੰਦਾ ਯਾਰ। ਬਾਈ ਪਿਛਲੇ ਕਿਹੜੇ ਲਾਂਬਾ ਦਿੱਤਾ ਨਹੀਂ, 8 ਦਿਨ ਹੋ ਗਏ ਕਿ 15 ਦਿਨ ਹੋ ਗਏ? ਉਹ ਪਾਣੀ ਤਰ ਤਰ
ਹਾਂ ਤੂੰ ਯਾਰ ਖਾਲ 'ਚ ਵੜ ਕੇ ਦੇਖੀ ਵਿੱਚ ਆ ਸੁੱਕੇ ਸੱਕ ਤੇ ਦਵਾਈ ਕਰ ਲਿਆ ਕਰ ਯਾਰ।
ਤਰ ਤਰ ਪਿਆਗਾ।
ਇਹ ਸੁੱਕਾ ਦੇਖ ਦੇਖੀ ਲਾਂਭੇ ਦੇਈ ਜਾਂਦੇ ਤਾਂ ਥੱਲੋਂ ਖਾਲ 'ਚ ਪਾਣੀ ਗਿੱਠ ਪਾਣੀ ਹੋ ਗਿਆ ਤਾਂ ਖਾਲ 'ਚ ਕਹਿ ਦੀ।
ਉਹ ਹੈ ਤੂੰ ਇਧਰ ਖਾਲ ਦਿਖਾਈ ਮਾੜਾ ਜਿਹਾ, ਖਾਲ ਹੈ ਕਿੱਥੇ ਪਿਆ ਇੱਥੋਂ ਹਜੇ ਵੜਦੀ ਦੇ ਨਾਲੇ ਘਰ
ਓਏ ਮੈਂ ਵਿੱਚੋਂ ਦਿਖਾ ਕੇ ਲਿਆ ਖਾਲ, ਤੜਕੇ ਵੀਡੀਓ 'ਚ ਦੇਖ ਲਈ ਸਾਰਾ, ਹੁਣ ਦੁਬਾਰੇ ਵੀ ਦਿਖਾ ਕੇ ਲਿਆ। ਉਧਰ ਦੀ ਭੱਜਿਆ ਜਾਂਦਾ ਬੰਦਾ ਲੰਘ ਜਾਂਦਾ ਅੰਦਰ ਵਿੱਚ। ਇੱਧਰ ਸਾਈਡ ਤੇ ਹੋ ਜਾ।
ਮਾਰੀ ਜਾਂਦੇ ਆ ਓਏ।
ਰੂਟਾਵੇਟਰ ਬਾਹਰ ਡਬਲ ਨਹੀਂ ਆਉਂਦਾ।
ਇਹ ਕਹਿੰਦਾ ਸੁੱਖਾ ਵੱਢ ਦੇਵਾਂ, ਇਹ ਸੁੱਖਾ ਵੱਢਦਾ ਤਾਂ ਪੱਤੇ ਡਿੱਗਣ ਡਾ ਦੂ।
ਆਹੋ
ਮੈਂ ਹੁੰਦਾ ਨਹੀਂ ਤੂੰ ਹੀ ਕੁਛ ਨਹੀਂ ਖਾਲ ਚ ਕੁਛ ਨਹੀਂ ਹੁੰਦਾ।
ਲੋਟ ਆ।
ਸਾਡੇ ਹੈਗੇ ਹੀ ਆ
ਹਾਂ
ਲਾ ਉਧਰ ਜਮਾ ਗਾਲ ਹੀ ਨਹੀਂ ਹੁੰਦਾ ਉਧਰ।
ਸਤਿ ਸ੍ਰੀ ਅਕਾਲ ਮਾਈ। ਆ ਲੈ ਚੱਕ, ਮੈਂ ਆ ਗਿਆ। ਮੈਨੂੰ ਯਾਦ ਕਰੀ ਜਾਂਦੇ ਸੀ। ਪਾਣੀ ਪਿਆ ਮੱਝਾਂ ਨੂੰ ਕਿ ਨਾ? ਹਿਓ ਹਿਓ ਤੇ ਲੱਗੀ ਆ ਤਾਂ ਭੱਜ ਕੇ ਝਾਕੀਆਂ।